ਤੇ ਅੱਜ ਦਾ ਦਿਨ ਜਿੱਥੇ ਅਸੀਂ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਜਯੰਤੀ ਦੇ ਉੱਪਰ ਮਲੋਟ ਦੀ ਧਰਤੀ ਦੇ ਉੱਪਰ ਜਗ੍ਹਾ ਜਗ੍ਹਾ ਤੇ ਜੋ ਸਮਾਗਮ ਕਰਾਏ ਜਾ ਰਹੇ ਨੇ, ਪੂਰਾ ਮਲੋਟ ਇੱਕ ਭਗਤੀ ਦੀ ਭਾਵਨਾ ਦੇ ਵਿੱਚ ਰੰਗਿਆ ਹੋਇਆ ਹੈ। ਮੈਂ ਸਮੂਹ ਸੰਗਤ ਨੂੰ ਅੱਜ ਦੇ ਦਿਨ ਲੱਖ ਲੱਖ ਵਧਾਈ ਦਿੰਦੀ ਹਾਂ। ਪਰਮਾਤਮਾ ਅੱਗੇ ਅਰਦਾਸ ਹੈ ਕਿ ਸ਼੍ਰੀ ਗੁਰੂ ਰਵਿਦਾਸ ਜੀ ਦਾ ਹੱਥ ਇਸੇ ਤਰ੍ਹਾਂ ਸੰਗਤ ਉੱਪਰ ਬਣਿਆ ਰਵੇ। ਤੇ ਅੱਜ ਦਾ ਦਿਨ ਜਿੱਥੇ ਅਸੀਂ ਦੁਨੀਆ ਭਰ ਦੇ ਉੱਤੇ ਇਹ ਦਿਨ ਵੱਡੀ ਪੱਧਰ ਤੇ ਮਨਾਉਂਦੇ ਹਾਂ, ਉੱਥੇ ਇਹ ਗੱਲ ਵੀ ਯਾਦ ਰੱਖੀਏ ਕਿ ਸ਼੍ਰੀ ਗੁਰੂ ਰਵਿਦਾਸ ਜੀ ਕਿਰਤ ਨਾਲ ਜੁੜੇ ਹੋਏ ਗੁਰੂ ਸੀ। ਇਹ ਉਹ ਗੁਰੂ ਸੀ ਜਿਨ੍ਹਾਂ ਨੇ ਕਿਰਤ ਕਰਕੇ ਪ੍ਰਮਾਤਮਾ ਨੂੰ ਪਾਇਆ। ਮਨ ਚੰਗਾ ਤਾਂ ਕਠੌਤੀ ਮੇ ਗੰਗਾ। ਉਹਨਾਂ ਨੇ ਸੁਨੇਹਾ ਦਿੱਤਾ ਸੀ ਕਿ ਜੇ ਤੁਹਾਡਾ ਮਨ ਸਾਫ਼ ਹੈ ਤਾਂ ਕਠੌਤੀ ਜੋ ਇੱਕ ਬਰਤਨ ਹੁੰਦਾ ਹੈ ਜਿਸ ਦੇ ਵਿੱਚ ਚਮੜੇ ਨੂੰ ਧੋਤਾ ਜਾਂਦਾ ਸੀ ਜੁੱਤੀਆਂ ਬਣਾਉਣ ਦੇ ਲਈ, ਤਾਂ ਉਹਦੇ ਵਿੱਚੋਂ ਵੀ ਤੁਹਾਨੂੰ ਪਰਮਾਤਮਾ ਮਿਲ ਜਾਂਦਾ ਹੈ, ਗੰਗਾ ਉਹਦੇ ਚੋਂ ਵੀ ਮਿਲ ਜਾਂਦੀ ਹੈ। ਸੋ ਪਖੰਡਵਾਦ ਤੋਂ ਦੂਰ ਕਰਦੇ ਹੋਏ ਸਾਨੂੰ ਸੱਚ ਨਾਲ ਜੁੜਨ ਲਈ, ਕਿਰਤ ਨਾਲ ਜੁੜਨ ਲਈ ਪ੍ਰੇਰਿਆ ਤੇ ਇਸ ਗੁਰੂ ਨੂੰ ਅਸੀਂ ਸਦਾ ਹੀ ਨਤਮਸਤਕ ਹੁੰਦੇ ਹਾਂ, ਜਿਨ੍ਹਾਂ ਨੇ ਕਿਰਤੀ ਪਰਿਵਾਰਾਂ ਦੇ ਉੱਤੇ ਹੱਥ ਰੱਖਿਆ, ਜਿਨ੍ਹਾਂ ਨੇ ਕਿਰਤ ਦੀ ਰੀਤ ਤੋਰੀ। ਪਰਮਾਤਮਾ ਕਰੇ ਇਹ ਸਿੱਖਿਆਵਾਂ ਘਰ ਘਰ ਤੱਕ ਪਹੁੰਚਣ ਤੇ ਸ਼੍ਰੀ ਗੁਰੂ ਰਵਿਦਾਸ ਜੀ ਦਾ ਸੁਨੇਹਾ ਸਾਡੇ ਲੋਕਾਂ ਦੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਸੁਨੇਹਾ ਹੋ ਨਿਬੜੇ। ਮੈਂ ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਇਸ ਪਵਿੱਤਰ ਦਿਨ ਤੇ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ, ਸਤਿਗੁਰੂ ਰਵਿਦਾਸ ਸ਼ਕਤੀ। ਜੋ ਬੋਲੇ ਸੋ ਨਿਰਭੈ, ਰਵਿਦਾਸ ਮਹਾਰਾਜ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ। ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਮਲੋਟ ਦੀ ਧਰਤੀ ਤੇ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਸ਼੍ਰੀ ਗੁਰੂ ਰਵਿਦਾਸ ਨਗਰ ਵਿਖੇ ਅਸੀਂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ 649ਵੀਂ ਬਰਸੀ ਮਨਾ ਰਹੇ ਹਾਂ, ਜਯੰਤੀ ਮਨਾ ਰਹੇ ਹਾਂ। ਇਸ ਗੁਰਪੁਰਬ ਦੇ ਦਿਹਾੜੇ ਤੇ ਮੈਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਇਸ ਧਰਤੀ ਤੇ ਖੜੇ ਹੋ ਕੇ ਅੱਜ ਇੱਕ ਬਹੁਤ ਵੱਡਾ ਸੁਨੇਹਾ ਜੋ ਇਸ ਸੰਗਤ ਨੂੰ ਨਹੀਂ, ਜੋ ਮੈਨੂੰ ਦੱਸਿਆ ਗਿਆ ਕਿ ਕਾਸ਼ੀ ਟੀਵੀ ਤੋਂ ਸਾਡੇ ਪਤਾ ਨਹੀਂ ਕਿੰਨੇ ਮੁਲਕਾਂ ਤੱਕ ਇਹ ਸੁਨੇਹਾ ਜਾਣਾ ਹੈ। ਸ਼੍ਰੀ ਗੁਰੂ ਰਵਿਦਾਸ ਜੀ ਦੀ ਜਯੰਤੀ ਦੇ ਮੌਕੇ ਜੋ ਅਸੀਂ ਵਿਸ਼ਵ ਪੱਧਰੀ ਸਮਾਗਮ ਮਨਾਏ ਜਾ ਰਹੇ ਨੇ, ਉਹਦੇ ਸਬੰਧ ਦੇ ਵਿੱਚ ਅੱਜ ਸਾਡੀ ਸੀਐਮ ਆਫਿਸ ਤੋਂ ਵੀ ਮੀਡੀਆ ਟੀਮ ਪਹੁੰਚੀ ਹੋਈ ਹੈ, ਖਾਸ ਤੌਰ ਤੇ ਮਲੋਟ ਦੇ ਇਸ ਪ੍ਰੋਗਰਾਮ ਨੂੰ ਕਵਰ ਕਰਨ ਦੇ ਲਈ। ਸੋ ਇਸ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਪਹੁੰਚੇ ਸਾਡੇ ਸਾਰੇ aam aadmi party ਦੇ ਅਹੁਦੇਦਾਰ ਸਾਹਿਬਾਨ, ਸਾਡੀ ਮੰਦਰ ਕਮੇਟੀ, ਸਾਡੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਹੇ ਸਾਰੇ ਭੈਣ ਭਰਾਵਾਂ ਨੂੰ ਇੱਕ ਵਾਰ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ। ਸੋ ਇਸ ਤੋਂ ਪਹਿਲਾਂ ਮੇਰੇ ਭਰਾ ਨੇ ਜੋ ਬੋਲਿਆ ਸੀ ਕਿ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ, ਸਿਰਫ ਇਹੀ ਵਿਭਾਗ ਨਹੀਂ, ਮੇਰੇ ਕੋਲ ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਵੀ ਹੈ, ਜਿਸ ਦੇ ਵਿੱਚ ਸਾਡੇ ਉਹ ਲੋਕ ਆ ਜਾਂਦੇ ਨੇ ਜਿਹੜੇ ਸਦੀਆਂ ਤੋਂ ਸਮਾਜ ਦੇ ਵਿੱਚ ਪਿੱਛੇ ਧੱਕੇ ਗਏ, ਹਾਸ਼ੀਏ ਵੱਲ ਧੱਕੇ ਗਏ, ਤੇ ਉਹਨਾਂ ਲੋਕਾਂ ਦੀ ਗੱਲ ਜੇ ਕਿਸੇ ਨੇ ਕੀਤੀ ਸੀ ਤਾਂ ਉਸ ਮਹਾਰਾਜ ਸ਼੍ਰੀ ਗੁਰੂ ਰਵਿਦਾਸ ਜੀ ਨੇ ਕੀਤੀ ਸੀ, ਜਿਨ੍ਹਾਂ ਦੀ ਅੱਜ ਅਸੀਂ ਜਯੰਤੀ ਮਨਾ ਰਹੇ ਹਾਂ। ਕਿਰਤ ਦਾ ਸੁਨੇਹਾ, ਤੇ ਪਖੰਡਵਾਦ ਨੂੰ ਦੂਰ ਕਰਨਾ ਸਭ ਤੋਂ ਵੱਡਾ ਮੈਸੇਜ ਸੀ ਗੁਰੂ ਜੀ ਦਾ। ਜਦੋਂ ਉਹਨਾਂ ਨੇ ਗੰਗਾ ਦੇ ਵਿੱਚ ਇਸ਼ਨਾਨ ਕਰਨ ਜਾ ਰਹੇ ਪੰਡਤਾਂ ਨੂੰ ਇਹ ਕਹਿ ਕੇ ਇਨਕਾਰ ਕਰ ਦਿੱਤਾ ਸੀਗਾ ਕਿ ਜੇ ਮਨ ਚੰਗਾ ਤਾਂ ਕਠੌਤੀ ਮੇ ਗੰਗਾ। ਕਠੌਤੀ ਜੋ ਕਿ ਇੱਕ ਬਰਤਨ ਹੁੰਦਾ ਜਿਸ ਦੇ ਵਿੱਚ ਚਮੜੇ ਨੂੰ ਸਾਫ਼ ਕੀਤਾ ਜਾਂਦਾ ਹੈ, ਚਮੜੇ ਨੂੰ ਸਾਫ਼ ਕਰਕੇ ਜੁੱਤੀਆਂ ਬਣਾਉਂਦੇ ਸੀ। ਤੇ ਦੁਨੀਆ ਤੇ ਇੱਕੋ ਇੱਕ ਗੁਰੂ ਜਿਸ ਨੇ ਲੋਕਾਂ ਦੀ ਪੈਰਾਂ ਦੀ ਧੂੜ ਮੱਥੇ ਨੂੰ ਲਾ ਕੇ ਜੁੱਤੀਆਂ ਬਣਾ ਕੇ ਉਸ ਪ੍ਰਮਾਤਮਾ ਨੂੰ ਪਾਇਆ ਸੀ ਤੇ ਸੁਨੇਹਾ ਦਿੱਤਾ ਸੀ ਕਿ ਕਿਰਤ ਤੋਂ ਵੱਡੀ ਇਸ ਦੁਨੀਆ ਤੇ ਕੋਈ ਕਮਾਈ ਨਹੀਂ। ਜੇਕਰ ਕਿਰਤ ਦੇ ਨਾਲ ਜੁੜਾਂਗੇ ਤਾਂ ਪ੍ਰਮਾਤਮਾ ਦੇ ਨਾਲ ਜੁੜ ਜਾਵਾਂਗੇ। ਤੇ ਅਸੀਂ ਅੱਜ ਐਡਾ ਵੱਡਾ ਵੰਸ਼ ਜੋ ਰਵਿਦਾਸੀਆ ਵੰਸ਼ ਗੁਰੂ ਸਾਹਿਬ ਨੇ ਖੜਾ ਕੀਤਾ ਔਰ ਇੰਨੀਆਂ ਤਰੱਕੀਆਂ ਦੇ ਉੱਤੇ ਕਿ ਮੈਂ ਅੱਜ ਬੇਟੀ ਨੂੰ ਜੋ ਸਨਮਾਨਿਤ ਕੀਤਾ ਗਿਆ, ਜਿਹੜੀ ਬੇਟੀ ਸਾਡੀ BSF 'ਚ ਜੁਆਇਨ ਕਰ ਰਹੀ ਹੈ, ਮੈਨੂੰ ਆਪ ਨੂੰ ਮਾਣ ਹੋ ਰਿਹਾ ਕਿ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਹੁਣ ਉਹਨਾਂ ਲੋਕਾਂ 'ਚੋਂ ਨਾ ਸਾਨੂੰ ਸਮਝਿਆ ਜਾਵੇ ਕਿ ਜਿਹੜੇ ਕਿ ਆਟਾ ਦਾਲ ਸਕੀਮਾਂ ਦੀ ਉਡੀਕ ਕਰਦੇ ਰਹਿਣਗੇ ਕਿ ਸਾਨੂੰ ਕੋਈ ਆਟਾ ਦਊਗਾ ਜਾਂ ਦਾਲ ਦਊਗਾ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ
ਜੈ। ਅਸੀਂ ਉਹਨਾਂ ਲੋਕਾਂ ਚੋਂ ਆ ਜਿਹੜੇ ਬੱਚੇ ਹੁਣ ਹੱਥਾਂ ਦੇ ਵਿੱਚ ਕਲਮਾਂ ਤੇ ਕਿਤਾਬਾਂ ਪੜ੍ਹ ਕੇ ਦੁਨੀਆ ਦੀਆਂ ਉੱਚੀਆਂ ਉਚਾਈਆਂ ਨੂੰ ਛੂਹ ਰਹੇ ਨੇ। ਸਾਡੀ ਸਰਕਾਰ ਇਸੇ ਗੱਲ ਤੇ ਜ਼ੋਰ ਦਿੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਉਣਾ ਹੈ, ਵੱਧ ਤੋਂ ਵੱਧ ਬੱਚਿਆਂ ਨੂੰ ਆਤਮ ਨਿਰਭਰ ਕਰਨਾ ਹੈ। ਤੇ ਉਸ ਦੀ ਮਿਸਾਲ ਅੱਜ ਇਸ ਬੇਟੀ ਨੇ ਦਿੱਤੀ ਹੈ ਕਿ ਜੇਕਰ ਅਸੀਂ ਬਾਬਾ ਸਾਹਿਬ ਅੰਬੇਦਕਰ ਦੀਆਂ ਸਿੱਖਿਆਵਾਂ ਨੂੰ ਲੈ ਕੇ, ਜੇਕਰ ਅਸੀਂ ਸ਼੍ਰੀ ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਨੂੰ ਲੈ ਕੇ ਜ਼ਿੰਦਗੀ ਦੇ ਵਿੱਚ ਅੱਗੇ ਵਧਾਂਗੇ ਤਾਂ ਸਾਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਣੇ, ਸਾਨੂੰ ਉਡੀਕਣਾ ਨਹੀਂ ਪੈਣਾ ਕਿ ਸਾਨੂੰ ਕੋਈ ਆ ਕੇ ਕੋਈ ਬਖਸ਼ਿਸ਼ ਦਊਗਾ। ਅਸੀਂ ਲੋਕਾਂ ਨੂੰ ਰੁਜ਼ਗਾਰ ਦੇਣ ਵਾਲੇ ਬਣਨਾ ਹੈ, ਨਾ ਕਿ ਅਸੀਂ ਮੰਗਣ ਵਾਲੇ ਬਣਨਾ ਹੈ। ਸੋ ਅੱਜ ਦੇ ਦਿਨ ਮੈਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ, ਕਿਉਂਕਿ ਅੱਜ ਅਸੀਂ ਇਸ ਨਗਰ ਦੇ ਵਿੱਚ ਤਿੰਨ ਚੀਜ਼ਾਂ ਦੇ ਜਿਹੜੇ ਨੀਂਹ ਪੱਥਰ ਰੱਖ ਕੇ ਕੰਮ ਸ਼ੁਰੂ ਕਰਵਾਏ ਆ, ਜਿਹਦੇ ਵਿੱਚ ਲਾਇਬ੍ਰੇਰੀ, ਜਿਸ ਚੋਂ ਪੜ੍ਹ ਕੇ ਸਾਡੇ ਬਹੁਤ ਸਾਰੇ ਬੱਚੇ ਇਸ ਨਗਰ ਦੇ ਉੱਚੀਆਂ ਪਦਵੀਆਂ ਤੇ ਪਹੁੰਚੇ ਨੇ, ਉਹਦੀ ਦੂਜੀ ਮੰਜ਼ਿਲ ਸ਼ੁਰੂ ਕਰਾਉਣ ਜਾ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਇੱਕ ਕਮਿਊਨਿਟੀ ਹਾਲ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਸਾਡੇ ਬੱਚਿਆਂ ਦੇ ਵਿਆਹਾਂ ਦੇ ਕੰਮ ਆਊਗਾ। ਇਸ ਤੋਂ ਬਿਨਾਂ ਰਵਿਦਾਸ ਭਵਨ ਦੀ ਚਾਰ ਦੀਵਾਰੀ, ਪਾਣੀ ਦਿਓ।
ਰਵਿਦਾਸ ਭਵਨ ਦੀ ਚਾਰ ਦੀਵਾਰੀ ਜੋ ਬਹੁਤ ਵੱਡੀ ਮੰਗ ਸੀ, ਉਸ ਦਾ ਵੀ ਨੀਂਹ ਪੱਥਰ ਅੱਜ ਰੱਖ ਦਿੱਤਾ ਗਿਆ। ਸੀਵਰੇਜ ਦੀ ਮੰਗ ਸੀ ਇਸ ਨਗਰ ਦੀ, ਸੀਵਰੇਜ ਦਾ ਕੰਮ ਸ਼ੁਰੂ ਕਰਾ ਦਿੱਤਾ ਗਿਆ। ਸੋ ਆਉਣ ਵਾਲਾ ਜਦੋਂ ਅਸੀਂ 650 ਸਾਲਾ ਸ਼੍ਰੀ ਗੁਰੂ ਰਵਿਦਾਸ ਜਯੰਤੀ ਦਾ ਮਨਾਵਾਂਗੇ ਤਾਂ ਇਸ ਨਗਰ ਨੂੰ ਅਸੀਂ ਵਧੀਆ ਤੇ ਨਵੀਂ ਦਿੱਖ ਦੇਵਾਂਗੇ ਤੇ ਵੱਡੇ ਪੱਧਰ ਤੇ ਸਮਾਗਮ ਅਸੀਂ ਆਉਣ ਵਾਲੇ ਦਿਨਾਂ 'ਚ ਮਨਾਵਾਂਗੇ। ਇਹਨਾਂ ਉਮੀਦਾਂ ਦੇ ਨਾਲ, ਇਹਨਾਂ ਵਿਸ਼ਵਾਸਾਂ ਦੇ ਨਾਲ ਮੈਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਜੈ ਗੁਰੂਦੇਵ, ਧੰਨ ਗੁਰੂਦੇਵ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਜਯੰਤੀ ਦੇ ਉੱਪਰ ਮਲੋਟ ਦੀ ਧਰਤੀ ਦੇ ਉੱਪਰ ਜਗ੍ਹਾ ਜਗ੍ਹਾ ਤੇ ਜੋ ਸਮਾਗਮ ਕਰਾਏ ਜਾ ਰਹੇ ਨੇ, ਪੂਰਾ ਮਲੋਟ ਇੱਕ ਭਗਤੀ ਦੀ ਭਾਵਨਾ ਦੇ ਵਿੱਚ ਰੰਗਿਆ ਹੋਇਆ ਹੈ। ਮੈਂ ਸਮੂਹ ਸੰਗਤ ਨੂੰ ਅੱਜ ਦੇ ਦਿਨ ਲੱਖ ਲੱਖ ਵਧਾਈ ਦਿੰਦੀ ਹਾਂ। ਪਰਮਾਤਮਾ ਅੱਗੇ ਅਰਦਾਸ ਹੈ ਕਿ ਸ਼੍ਰੀ ਗੁਰੂ ਰਵਿਦਾਸ ਜੀ ਦਾ ਹੱਥ ਇਸੇ ਤਰ੍ਹਾਂ ਸੰਗਤ ਉੱਪਰ ਬਣਿਆ ਰਹੇ। ਤੇ ਅੱਜ ਦਾ ਦਿਨ ਜਿੱਥੇ ਅਸੀਂ ਦੁਨੀਆ ਭਰ ਦੇ ਉੱਤੇ ਇਹ ਦਿਨ ਵੱਡੀ ਪੱਧਰ ਤੇ ਮਨਾਉਂਦੇ ਹਾਂ, ਉੱਥੇ ਇਹ ਗੱਲ ਵੀ ਯਾਦ ਰੱਖੀਏ ਕਿ ਸ਼੍ਰੀ ਗੁਰੂ ਰਵਿਦਾਸ ਜੀ ਕਿਰਤ ਨਾਲ ਜੁੜੇ ਹੋਏ ਗੁਰੂ ਸੀ। ਇਹ ਉਹ ਗੁਰੂ ਸੀ ਜਿਨ੍ਹਾਂ ਨੇ ਕਿਰਤ ਕਰਕੇ ਪ੍ਰਮਾਤਮਾ ਨੂੰ ਪਾਇਆ। ਮਨ ਚੰਗਾ ਤਾਂ ਕਠੌਤੀ ਮੇ ਗੰਗਾ।
ਉਹਨਾਂ ਨੇ ਸੁਨੇਹਾ ਦਿੱਤਾ ਸੀ ਕਿ ਜੇ ਤੁਹਾਡਾ ਮਨ ਸਾਫ਼ ਹੈ ਤਾਂ ਕਠੌਤੀ ਜੋ ਇੱਕ ਬਰਤਨ ਹੁੰਦਾ ਹੈ ਜਿਸ ਦੇ ਵਿੱਚ ਚਮੜੇ ਨੂੰ ਧੋਤਾ ਜਾਂਦਾ ਸੀ ਜੁੱਤੀਆਂ ਬਣਾਉਣ ਦੇ ਲਈ, ਤਾਂ ਉਹਦੇ ਵਿੱਚੋਂ ਵੀ ਤੁਹਾਨੂੰ ਪਰਮਾਤਮਾ ਮਿਲ ਜਾਂਦਾ ਹੈ, ਗੰਗਾ ਉਹਦੇ ਚੋਂ ਵੀ ਮਿਲ ਜਾਂਦੀ ਹੈ। ਸੋ ਪਖੰਡਵਾਦ ਤੋਂ ਦੂਰ ਕਰਦੇ ਹੋਏ ਸਾਨੂੰ ਸੱਚ ਨਾਲ ਜੁੜਨ ਲਈ, ਕਿਰਤ ਨਾਲ ਜੁੜਨ ਲਈ ਪ੍ਰੇਰਿਆ ਤੇ ਇਸ ਗੁਰੂ ਨੂੰ ਅਸੀਂ ਸਦਾ ਹੀ ਨਤਮਸਤਕ ਹੁੰਦੇ ਹਾਂ, ਜਿਨ੍ਹਾਂ ਨੇ ਕਿਰਤੀ ਪਰਿਵਾਰਾਂ ਦੇ ਉੱਤੇ ਹੱਥ ਰੱਖਿਆ, ਜਿਨ੍ਹਾਂ ਨੇ ਕਿਰਤ ਦੀ ਰੀਤ ਤੋਰੀ। ਪਰਮਾਤਮਾ ਕਰੇ ਇਹ ਸਿੱਖਿਆਵਾਂ ਘਰ ਘਰ ਤੱਕ ਪਹੁੰਚਣ ਤੇ ਸ਼੍ਰੀ ਗੁਰੂ ਰਵਿਦਾਸ ਜੀ ਦਾ ਸੁਨੇਹਾ ਸਾਡੇ ਲੋਕਾਂ ਦੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਸੁਨੇਹਾ ਹੋ ਨਿਬੜੇ। ਮੈਂ ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਇਸ ਪਵਿੱਤਰ ਦਿਨ ਤੇ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ, ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ,
ਜੋ ਬੋਲੇ ਸੋ ਨਿਰਭੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਮਲੋਟ ਦੀ ਧਰਤੀ ਤੇ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਸ਼੍ਰੀ ਗੁਰੂ ਰਵਿਦਾਸ ਨਗਰ ਵਿਖੇ ਅਸੀਂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ 649ਵੀਂ ਬਰਸੀ ਮਨਾ ਰਹੇ ਹਾਂ, ਜਯੰਤੀ ਮਨਾ ਰਹੇ ਹਾਂ। ਇਸ ਗੁਰਪੁਰਬ ਦੇ ਦਿਹਾੜੇ ਤੇ ਮੈਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਇਸ ਧਰਤੀ ਤੇ ਖੜੇ ਹੋ ਕੇ ਅੱਜ ਇੱਕ ਬਹੁਤ ਵੱਡਾ ਸੁਨੇਹਾ ਜੋ ਇਸ ਸੰਗਤ ਨੂੰ ਨਹੀਂ, ਜੋ